ਫਗਵਾੜਾ ਵਿਖੇ ਫਾਇਰ ਵਿਭਾਗ ਵੱਲੋਂ ਫਾਇਰ ਸੇਫਟੀ ਵੀਕ ਮਨਾਇਆ ਜਾ ਰਿਹਾ ਹੈ। ਇਸ ਫਾਇਰ ਸੇਫਟੀ ਵੀਕ ਵਿੱਚ ਵੱਖ-ਵੱਖ ਥਾਵਾਂ ਜਿਵੇਂ ਕਿ ਸਕੂਲ, ਕਾਲਜ, ਹਸਪਤਾਲ ਆਦਿ ਇਹਨਾਂ ਥਾਵਾਂ ਤੇ ਜਾ ਕੇ ਟ੍ਰੇਨਿੰਗ ਦਿੱਤੀ ਜਾਵੇਗੀ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਫਾਇਰ ਵਿਭਾਗ ਦੇ ਇੰਚਾਰਜ ਸੁਖਵਿੰਦਰ ਸਿੰਘ ਨੇ ਦੱਸਿਆ ਕਿ 14 ਅਪ੍ਰੈਲ ਤੋਂ 20 ਅਪ੍ਰੈਲ ਤੱਕ ਪੰਜਾਬ ਸਰਕਾਰ ਤੇ ਫਾਇਰ ਵਿਭਾਗ ਦੀਆਂ ਹਦਾਇਤਾਂ ਅਨੁਸਾਰ ਪੂਰੇ ਭਾਰਤ ਦੇ ਵਿੱਚ ਫਾਇਰ ਸੇਫਟੀ ਵੀਕ ਮਨਾਇਆ ਜਾਂਦਾ ਹੈ ਤੇ ਇਸ ਵੀਕ ਦੇ ਦੌਰਾਨ ਜਿੰਨੇ ਵੀ ਹੋਟਲ, ਕਾਲਜ, ਸਕੂਲ, ਫੈਕਟਰੀ, ਹਸਪਤਾਲ ਸਾਰਿਆਂ ਨੂੰ ਫਾਇਰ ਸੇਫਟੀ ਦੀ ਜਾਣਕਾਰੀ ਦਿੰਦੇ ਹਨ, ਤਾਂ ਜੇਕਰ ਕਿਤੇ ਅੱਗ ਲੱਗਦੀ ਹੈ ਤਾਂ ਤੁਸੀਂ ਉਸ ਜਾਣਕਾਰੀ ਦਾ ਫਾਇਦਾ ਚੱਕ ਆਪਣਾ ਨੁਕਸਾਨ ਹੋਣ ਤੋਂ ਬਚਾ ਸਕਦੇ ਹੋ। ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।
ਫਾਇਰ ਵਿਭਾਗ ਫਗਵਾੜਾ ਦੇ ਇੰਚਾਰਜ ਵਜੋਂ ਮੈਂ ਸ਼੍ਰੀ ਸੁਖਵਿੰਦਰ ਸਿੰਘ, ਫਾਇਰ ਸਟੇਸ਼ਨ ਅਫਸਰ, ਆਪ ਸਾਰੇ ਫਗਵਾੜਾ ਸ਼ਹਿਰ ਵਾਸੀਆਂ ਨੂੰ ਇਹ ਜਾਣਕਾਰੀ ਦੇਣਾ ਚਾਹੁੰਦਾ ਕਿ 14 ਅਪ੍ਰੈਲ ਤੋਂ ਲੈ ਕੇ 20 ਅਪ੍ਰੈਲ ਤੱਕ ਪੰਜਾਬ ਸਰਕਾਰ ਅਤੇ ਸਾਡੇ ਵਿਭਾਗ ਦੀਆਂ ਹਦਾਇਤਾਂ ਦੇ ਅਨੁਸਾਰ ਪੂਰੇ ਭਾਰਤ ਦੇ ਵਿੱਚ ਫਾਇਰ ਸੇਫਟੀ ਵੀਕ ਮਨਾਇਆ ਜਾਂਦਾ ਹੈ। ਔਰ ਇਸ ਵੀਕ ਦੇ ਦੌਰਾਨ ਅਸੀਂ ਆਪਣੇ ਵਿਭਾਗ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ, ਜਿੰਨੇ ਵੀ ਹੋਟਲ, ਸਕੂਲ, ਕਾਲਜ, ਫੈਕਟਰੀਜ਼, ਸਾਰਿਆਂ ਨੂੰ ਅਸੀਂ ਫਾਇਰ ਸੇਫਟੀ ਦੀ ਜਿਹੜੀ ਹੈ ਜਾਣਕਾਰੀ ਪ੍ਰੋਵਾਈਡ ਕਰਾਉਣੀ ਹੁੰਦੀ ਹੈ। ਸੋ ਜਿਹਦੇ ਵਿੱਚ ਜੇ ਕਿਤੇ ਕੋਈ ਅੱਗ ਲੱਗਦੀ ਹੈ ਔਰ ਤੁਸੀਂ ਉਸ ਜਾਣਕਾਰੀ ਤੋਂ ਫਾਇਦਾ ਉਠਾ ਕੇ ਆਪਣੇ ਪੱਧਰ ਦੇ ਉੱਤੇ ਹੀ ਆਪਣਾ ਨੁਕਸਾਨ ਹੋਣ ਤੋਂ ਬਚਾ ਸਕੋ। ਸੋ ਮੇਰੀ ਇਸ ਚੈਨਲ ਦੇ ਮਾਧਿਅਮ ਰਾਹੀਂ ਆਪ ਸਾਰੇ ਫਗਵਾੜਾ ਸ਼ਹਿਰ ਵਾਸੀਆਂ ਨੂੰ ਬੇਨਤੀ ਹੈ ਕਿ 14 ਅਪ੍ਰੈਲ ਤੋਂ ਲੈ ਕੇ 20 ਅਪ੍ਰੈਲ ਤੱਕ ਸਾਡੇ ਵਿਭਾਗ ਵੱਲੋਂ school, college, university, factory, hospital ਸਾਰਿਆਂ ਨੂੰ ਫਾਇਰ ਸੇਫਟੀ ਦੀ ਜਿਹੜੀ ਹੈ ਅਸੀਂ ਟ੍ਰੇਨਿੰਗ ਦੇਣੀ ਹੈ। ਔਰ ਆਪ ਸਾਰਿਆਂ ਨੂੰ ਬੇਨਤੀ ਕਰਦਾ ਕਿ ਜਿਨ੍ਹਾਂ ਨੇ ਵੀ ਟ੍ਰੇਨਿੰਗ ਦੇ ਇਹ ਪ੍ਰੋਗਰਾਮ ਔਰਗਨਾਈਜ਼ ਕਰਵਾਉਣੇ ਨੇ, ਕੋਈ ਸਕੂਲ ਦੀਆਂ ਐਸੋਸੀਏਸ਼ਨਸ ਨੇ ਜਾਂ ਕੋਈ ਰੈਜ਼ੀਡੈਂਸ਼ੀਅਲ ਏਰੀਆ ਦੀਆਂ ਐਸੋਸੀਏਸ਼ਨਸ ਨੇ ਜੋ ਆਪਣੀ ਰੈਜ਼ੀਡੈਂਸ਼ੀਅਲ ਏਰੀਆ ਦੇ ਵਿੱਚ, ਕਮਿਊਨਿਟੀਜ਼ ਦੇ ਵਿੱਚ ਫਾਇਰ ਸੇਫਟੀ ਦੇ ਲੈਕਚਰ ਕਰਵਾਉਣਾ ਚਾਹੁੰਦੇ ਨੇ, ਤਾਂ ਉਹ ਜਲਦੀ ਤੋਂ ਜਲਦੀ ਫਾਇਰ ਵਿਭਾਗ ਫਗਵਾੜਾ ਦੇ ਨਾਲ ਸੰਪਰਕ ਕਰੋ। ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਪੰਜਾਬ ਪੁਲਿਸ ਦੇ ਜਿਹੜੇ ਉੱਚ ਅਧਿਕਾਰੀ ਆ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਪੰਜਾਬ ਪੁਲਿਸ ਦੇ ਜਿੰਨੇ ਵੀ ਕਰਮਚਾਰੀ ਆ ਉਹਨਾਂ ਨੂੰ ਵੀ ਟ੍ਰੇਨਿੰਗ ਜਿਹੜੀ ਦਿਲਵਾਉਣੀ ਬਹੁਤ ਜ਼ਰੂਰੀ ਆ, ਤਾਂ ਜੋ ਐਮਰਜੈਂਸੀ ਹਾਲਾਤਾਂ ਵੇਲੇ ਅਸੀਂ ਜਿਹੜਾ ਹੈਗਾ ਵੱਧ ਤੋਂ ਵੱਧ ਨੁਕਸਾਨ ਹੋਣ ਤੋਂ ਅਸੀਂ ਬਚਾ ਸਕੀਏ। ਸੋ ਇਸ ਚੀਜ਼ ਦਾ ਧਿਆਨ ਰੱਖ ਕੇ 14 ਅਪ੍ਰੈਲ ਤੋਂ 20 ਅਪ੍ਰੈਲ ਦੇ ਦਰਮਿਆਨ ਅਸੀਂ ਇਹ ਟ੍ਰੇਨਿੰਗ ਕਰਾਉਣੀ ਆ। ਸੋ ਕਿਰਪਾ ਕਰਕੇ ਜਲਦੀ ਤੋਂ ਜਲਦੀ ਵਿਭਾਗ ਦੇ ਨਾਲ ਸੰਪਰਕ ਕਰਕੇ ਆਪਣਾ ਤੁਹਾਡਾ ਜਿਹੜਾ ਵੀ ਤਰੀਕ ਜਾਂ ਕੋਈ ਸਮਾਂ ਸੈੱਟ ਹੋ ਸਕਦਾ ਹੈ ਟ੍ਰੇਨਿੰਗ ਦੇ ਸੰਬੰਧ ਦੇ ਵਿੱਚ, ਉਹ ਸਾਡੇ ਵਿਭਾਗ ਨਾਲ ਸੰਪਰਕ ਕਰੋ, ਤਾਂ ਜੋ ਅਸੀਂ ਆਪਣਾ ਫਾਇਰ ਸੇਫਟੀ ਮਿਸ਼ਨ ਨੂੰ, ਟ੍ਰੇਨਿੰਗ ਦੇ ਮਿਸ਼ਨ ਨੂੰ ਜਿਹੜਾ ਹੈਗਾ ਹੋਰ ਵੀ ਵਧੀਆ ਸਫਲਤਾ ਦੇ ਨਾਲ ਨੇਪਰੇ ਚਾੜ੍ਹ ਸਕੀਏ। ਔਰ ਦੂਜੀ ਬੇਨਤੀ ਮੈਂ ਆਪ ਸਾਰੇ ਸ਼ਹਿਰ ਵਾਸੀਆਂ ਨੂੰ ਇਹ ਕਰਨੀ ਚਾਹੁੰਦਾ, ਗਰਮੀਆਂ ਦਾ ਸੀਜ਼ਨ ਆ ਗਿਆ, ਰਾਤ ਨੂੰ ਜਦੋਂ ਵੀ ਕਿਤੇ ਕੋਈ ਫਾਇਰ ਬ੍ਰਿਗੇਡ ਫਗਵਾੜਾ ਦੀ ਗੱਡੀ ਬਾਹਰ ਸ਼ਹਿਰ ਦੇ ਵਿੱਚ ਕਿਤੇ ਅੱਗ ਬੁਝਾਉਣ ਜਾਂਦੀ ਹੈ, ਤਾਂ ਲੋਕਾਂ ਵੱਲੋਂ ਗਲਤ ਤਰੀਕੇ ਨਾਲ ਸੜਕ ਦੇ ਉੱਤੇ ਪਾਰਕਿੰਗ ਗੱਡੀਆਂ ਕੀਤੀਆਂ ਹੁੰਦੀਆਂ ਨੇ, ਜਿਸ ਕਰਕੇ ਫਾਇਰ ਬ੍ਰਿਗੇਡ ਦੀ ਗੱਡੀ ਦਾ ਜਿਹੜਾ ਹੈਗਾ ਰਸਤਾ ਰੁਕ ਜਾਂਦਾ ਹੈ ਔਰ ਅੱਗ ਵਾਲੀ ਥਾਂ ਦੇ ਉੱਤੇ ਪਹੁੰਚਣ ਦੇ ਵਿੱਚ ਸਾਨੂੰ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ। ਸੋ ਕਿਰਪਾ ਕਰਕੇ ਧਿਆਨ ਰੱਖੋ, 2-3 ਮਹੀਨੇ ਆਪਣੀਆਂ ਗੱਡੀਆਂ ਨੂੰ ਪ੍ਰੋਪਰ ਥਾਂ ਦੇ ਉੱਤੇ ਲਗਾਓ, ਤਾਂ ਜੋ ਐਮਰਜੈਂਸੀ ਹਾਲਾਤਾਂ ਦੇ ਵਿੱਚ ਫਾਇਰ ਬ੍ਰਿਗੇਡ ਦੀ ਗੱਡੀ ਦੇ ਕੋਈ ਬਲੋਕੇਜ ਦੀ ਟ੍ਰੈਫਿਕ ਪ੍ਰੋਬਲਮ ਨਾ ਆਵੇ। ਧੰਨਵਾਦ ਜੀ।